ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਪੰਜਾਬ ਦੇ ਇਸ ਹਸਪਤਾਲ 'ਚ ਮਸ਼ਹੂਰ ਡਾਕਟਰ ਦੇ ਚੱਲੀਆਂ ਗੋਲੀਆਂ, ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਲੰਧਰ, ਮੰਗਲਵਾਰ ਸ਼ਾਮ ਨੂੰ ਜਲੰਧਰ ਸ਼ਹਿਰ ਗੋਲੀਬਾਰੀ ਦੀ ਆਵਾਜ਼ ਨਾਲ ਕੰਬ ਗਿਆ ਅਤੇ ਕੁਝ ਅਣਪਛਾਣੇ ਬਦਮਾਸ਼ਾਂ ਨੇ ਸ਼ਹਿਰ ਵਿੱਚ ਵਿਅਸਤ ਇਲਾਕੇ ਸੁਪਰ ਮਾਰਕੀਟ ਨੇੜੇ ਇੱਕ ਮਸ਼ਹੂਰ ਹਸਪਤਾਲ ਤੇ ਗੋਲੀ ਚਲਾਈ ਅਤੇ ਮਸ਼ਹੂਰ ਡਾਕਟਰ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਏ ਅਤੇ ਇਸ ਨਾਲ ਹੀ ਸਨਸਨੀ ਖਬਰ ਸਾਹਮਣੇ ਆ ਰਹੀ। ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਇਸ ਦੇ ਨਾਲ ਹੀ ਕੀ ਹੈ ਪੂਰਾ ਮਾਮਲਾ? ਇਸ ਦੇ ਸਨਸਨੀਖੇਜ਼ ਘਟਨਾ ਸ਼ਹਿਰ ਦੇ ਇੱਕ ਵਿਅਸਤ ਇਲਾਕੇ ਸੁਪਰ ਮਾਰਕੀਟ ਦੇ ਨੇੜੇ ਵਾਪਰੀ ਅਤੇ ਜਿੱਥੇ ਸ਼ਹਿਰ ਦੇ ਵਕਾਰੀ ਵਿਕਾਰੀ ਕਿਡਨੀ ਹਸਪਤਾਲ ਵਿੱਚ ਕੰਮ ਕਰਨ ਵਾਲੇ ਜਲੰਧਰ ਹਾਈਟਸ ਦੇ ਵਸਨੀਕ ਡਾਕਟਰ ਰਾਹੁਲ ਸੂਦ ਨੂੰ ਨਿਸ਼ਾਨਾ ਬਣਾਇਆ ਗਿਆ। ਸਥਾਨਕ ਲੋਕਾਂ ਦੇ ਅਨੁਸਾਰ ਇਸ ਇਸ ਅਚਾਨਕ ਗਲੋ ਗੋਲਾ ਗੋਲਾਬਾਰੀ ਕਾਰਨ ਪੂਰੇ ਇਲਾਕੇ ਵਿੱਚ ਭਗਦੜ ਮਚ ਗਈ। ਗੋਲੀਬਾਰੀ ਦੀ ਆਵਾਜ਼ ਸੁਣ ਕੇ ਲੋਕ ਡਰ ਗਏ ਅਤੇ ਇੱਧਰ ਉੱਧਰ ਭੱਜਣ ਲੱਗੇ ਅਤੇ ਨੇੜਲੇ ਦੁਕਾਨਦਾਰਾਂ ਨੂੰ ਤੁਰੰਤ ਆਪਣੀਆਂ ਦੁਕਾਨਾਂ ਤੇ ਸ਼ਟਰ ਬੰਦ ਕਰ ਦਿੱਤੇ। ਇਹ ਹਮਲੇ ਵਿੱਚ ਡਾਕਟਰ ਸੂਦ ਗੰਭੀਰ ਜ਼ਖਮੀ ਹੋ ਗਏ ਅਤੇ ਹਾਲਾਂਕਿ ਗੋਲੀਬਾਰੀ ਦਾ ਕਾਰਨ ਅਜੇ ਸਪਸ਼ਟ ਨਹੀਂ ਹੋਇਆ ਹੈ। ਧੰਨਵਾਦ।